ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਆਪਾਂ ਬਣਾਉਣ ਲੱਗੇ ਆਂ ਡਰਿੰਕ ਇਮਲੀ, ਆਲੂ ਬੁਖਾਰਾ ਤੇ ਮਿਸਰੀ ਨੂੰ ਮਿਕਸ ਕਰਕੇ। ਇਹ ਆਪਾਂ ਹੁਣ ਰਾਤ ਨੂੰ ਇਮਲੀ, ਆਲੂ ਬੁਖਾਰਾ, ਸੁੱਕੇ ਆਲੂ ਬੁਖਾਰੇ ਹੁੰਦੇ ਜਿਹੜੇ ਪੰਸਾਰੀਆਂ ਦੇ ਮਿਲਦੇ ਆ, ਤੇ ਮਿਸਰੀ, ਇਮਲੀ, ਤਿੰਨੇ ਚੀਜ਼ਾਂ ਨੂੰ ਬਰਾਬਰ ਮਾਤਰਾ 'ਚ ਭਿਉਂ ਕੇ ਸਾਰੀ ਰਾਤ ਭਿਉਂ ਕੇ ਰੱਖਿਆ। ਤੇ ਆਹੀ ਇਮਲੀ ਹੈ ਇਹ, ਤੇ ਮਿਸਰੀ ਹੈ, ਉਹ ਹੈਗੇ ਆਲੂ ਬੁਖਾਰੇ। ਠੀਕ ਹੈ ਜੀ। ਇਹਨਾਂ ਨੂੰ ਆਪਾਂ ਰਾਤ ਭਰ ਭਿਉਂਤਾ ਸੀ। ਹੁਣ ਆਪਾਂ ਇਹਨਾਂ ਨੂੰ ਡਰਿੰਕ ਪਾਵਾਂਗੇ। ਹੁਣ ਇਹਨੂੰ ਜਿਹੜਾ ਭਿਉਂਕਿਆ ਸੀ ਮਿਕਸਰ, ਖੁੱਲ੍ਹੇ ਭਾਂਡੇ 'ਚ ਉਲਟਾ ਕੇ ਫਿਰ ਇਹਨੂੰ ਆਪਾਂ ਮਸਲ ਲਾਂਗੇ ਚਮਚੇ ਨਾਲ, ਸਾਰਾ ਮਿਕਸ ਕਰਕੇ। ਮਿਕਸ ਕਰਕੇ ਸਾਰਾ ਇਹ ਮਟੀਰੀਅਲ ਸਾਰਾ ਪੀਸ ਪੀਸ ਕੇ ਹੁਣ ਆਪਾਂ ਇਹਨੂੰ ਨਾ ਆਹ ਕੱਪ 'ਚ ਪਾਉਣ ਲਾਂਗੇ। ਆਹ ਸਾਡੀ ਫੋਟੋ ਲੱਗੀ ਹੋਈ ਹੈ ਕੱਪ। ਗਰਮੀਆਂ 'ਚ ਬਹੁਤ ਵਧੀਆ ਗਰਮੈਸ਼ ਦੂਰ ਕਰਦਾ ਜੀ ਇਹ, ਐਨਰਜੀ ਡਰਿੰਕ ਬਣ ਜਾਂਦਾ। ਮਿਸਰੀ ਵੀ ਠੰਡੀ ਹੁੰਦੀ ਹੈ, ਆਲੂ ਬੁਖਾਰਾ ਵੀ ਠੰਡਾ ਹੁੰਦਾ ਹੈ। ਲਓ ਜੀ, ਇਹ ਹੋ ਗਿਆ ਆਪਣਾ ਡਰਿੰਕ ਤਿਆਰ। ਇਹਨੂੰ ਆਪਾਂ ਚਾਹ ਪੀਣ ਤੋਂ ਪਹਿਲਾਂ ਪੀ ਲਾਂਗੇ ਤਾਂ ਵਧੀਆ ਰਹੂਗਾ ਨਿਰਣੇ ਕਾਲਜੇ, ਤਾਂ ਗਰਮੀ ਤੋਂ ਬਚਣ ਦਾ ਵਧੀਆ ਤਰੀਕਾ ਹੈ। ਲਓ ਜੀ, ਪੀਓ ਜੀ ਇਮਲੀ, ਆਲੂ ਬੁਖਾਰਾ, ਮਿਸਰੀ ਦਾ ਮਿਕਸਰ ਡਰਿੰਕ। ਪੀ ਕੇ ਦੇਖਿਓ, ਬਹੁਤ ਟੇਸਟੀ ਹੁੰਦਾ ਜੀ। ਧੰਨਵਾਦ ਵੀਡੀਓ ਦੇਖਣ ਲਈ।